ਤਖਤ ਸ੍ਰੀ ਹਜੂਰ ਸਾਹਿਬ ਚਰਚਾ 'ਚ ਹੈ। ਚਰਚਾ 'ਚ ਹੈ ਕਿਉਂਕਿ ਉੱਨੀ ਸੌ ਛਪੰਜਾ ਦੇ ਐਕਟ ਦੇ ਵਿੱਚ ਹੁਣ ਅਮੈਂਡਮੈਂਟ ਕੀਤੀ ਗਈ ਹੈ, ਛੇੜਖਾਨੀ ਕੀਤੀ ਗਈ ਹੈ ਦੋ ਹਜ਼ਾਰ ਚੌਵੀ ਚ ਆ ਕੇ। ਜੀ ਹਾਂ, ਮਹਾਰਾਸ਼ਟਰ ਦੀ ਜੋ ਬੀਜੇਪੀ ਸ਼ਿਵ ਸੈਨਾ ਜਾਂ ਸ਼ਿੰਦੇ ਸਰਕਾਰ ਹੈ, ਗਵਰਨਮੈਂਟ ਹੈ, ਇਹਨਾਂ ਨੇ ਹੁਣ ਕਿਹਾ ਹੈ ਕਿ ਜਿਹੜਾ ਸ਼ਰਾਈਨ ਬੋਰਡ ਹੁੰਦਾ, ਜਿਹੜੇ ਸਤਾਰਾਂ ਮੈਂਬਰ ਹੁੰਦੇ ਨੇ, ਉਹਦੇ ਵਿੱਚ ਹੁਣ ਜਿਹੜੇ ਬਾਰਾਂ ਮੈਂਬਰ ਉਹ ਸਰਕਾਰ ਵੱਲੋਂ ਨੋਮੀਨੇਟ ਕੀਤੇ ਜਾਣਗੇ। ਸੋਚਣ ਵਾਲੀ ਗੱਲ ਹੈ, ਆਖਰ ਕਿਉਂ ਲੋੜ ਪਈ ਹੈ ਇਸ ਤਰ੍ਹਾਂ ਕਰਨ ਦੀ? ਉੱਨੀ ਸੌ ਛਪੰਜਾ ਤੋਂ ਲੈ ਕੇ ਜੋ ਹਜੂਰ ਸਾਹਿਬ ਦਾ ਇਹ ਐਕਟ ਹੈ, ਇਹ ਚੱਲ ਰਿਹਾ। ਇਹਦੇ ਵਿੱਚ ਮੈਨੇਜਮੈਂਟ ਤੋਂ ਲੈ ਕੇ, ਮੇਨਟੇਨੈਂਸ ਤੋਂ ਲੈ ਕੇ, ਰੀਕਨਸਟਰਕਸ਼ਨ ਤੋਂ ਲੈ ਕੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਉੱਥੇ ਹੈਗੇ ਨੇ, ਸਭ ਦਾ ਕੰਟਰੋਲ ਹਜੂਰ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਹੁੰਦਾ ਹੈ। ਸਤਾਰਾਂ ਮੈਂਬਰੀ ਸ਼ਰਾਈਨ ਬੋਰਡ ਹੁੰਦਾ ਹੈ। ਲੇਕਿਨ ਹੁਣ ਸਰਕਾਰ ਦਾ ਕਹਿਣਾ ਕਿ ਜਿਹੜੇ ਬਾਰਾਂ ਮੈਂਬਰ ਹੋਣਗੇ ਉਹ ਸਾਡੇ ਵੱਲੋਂ ਨੋਮੀਨੇਟ ਕੀਤੇ ਜਾਣਗੇ, ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ। ਕੱਲ ਦਾ ਸਿੱਖ ਪੰਥ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਸਿੱਖਾਂ ਨੂੰ ਪਿਆਰ ਕਰਨ ਵਾਲਿਆਂ ਵਿੱਚ ਇਸ ਗੱਲ ਨੂੰ ਲੈ ਕੇ ਆਕਰੋਸ਼ ਪੈਦਾ ਹੋਇਆ ਹੋਇਆ। ਆਖਰ ਉਹਨਾਂ ਨੇ ਕਿਹਾ ਕਿ ਕੀ ਕਾਰਨ ਹੋਇਆ ਕਿ ਜੋ ਚੀਜ਼ ਉੱਨੀ ਸੌ ਛਪੰਜਾ ਤੋਂ ਸਹੀ ਤਰੀਕੇ ਨਾਲ ਚੱਲ ਰਹੀ ਹੈ, ਇਹਨੂੰ ਦੋ ਹਜ਼ਾਰ ਚੌਵੀ ਚ ਆ ਕੇ ਸੋਧਣ ਦੀ ਕੀ ਲੋੜ ਪੈ ਗਈ ਹੈ? ਸ਼ਾਇਦ ਇਹੀ ਕਾਰਨ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਹੁਣ ਪੂਰਾ ਸਟੈਂਡ ਲਿਆ। ਇੱਕ ਡੈਲੀਗੇਟ ਜੋ ਕਿ ਪ੍ਰਧਾਨ ਧਾਮੀ ਦੇ ਕਹਿਣ ਤੇ ਉੱਥੇ ਗਿਆ ਤੇ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਆਖਰ ਕਿਉਂ ਮਹਾਰਾਸ਼ਟਰ ਸਰਕਾਰ ਹੁਣ ਇਹਦੇ ਵਿੱਚ ਇੰਟਰਫੇਰੈਂਸ ਕਰ ਰਹੀ ਹੈ। ਚਾਹੇ ਸਰਕਾਰ ਕਹਿ ਰਹੀ ਹੈ ਕਿ ਸਤਾਰਾਂ ਚੋਂ ਬਾਰਾਂ ਮੈਂਬਰ ਨੇ ਜੋ ਨੋਮੀਨੇਟ ਹੋਣਗੇ ਉਹ ਸਿੱਖਾਂ ਚੋਂ ਹੀ ਹੋਣਗੇ, ਲੇਕਿਨ ਗੱਲ ਫਿਰ ਉਹੀ ਆ ਜਾਂਦੀ ਹੈ ਕਿ ਆਖਿਰ ਇਸ ਅਮੈਂਡਮੈਂਟ ਦੀ ਲੋੜ ਕੀ ਪੈ ਗਈ, ਇਸ ਐਕਟ ਨੂੰ ਬਦਲਣ ਦੀ ਲੋੜ ਕੀ ਪੈ ਗਈ ਹੈ, ਕਿਉਂਕਿ ਪਹਿਲਾਂ ਵੀ ਜਿਹੜੇ ਮੈਂਬਰ ਹੁੰਦੇ ਸੀਗੇ ਉਹ ਵੀ ਸਿੱਖ ਕੌਮ 'ਚ ਹੁੰਦੇ ਸੀਗੇ। ਹੁਣ ਸਰਕਾਰ ਦੇ ਕਹਿਣ ਤੇ ਸਰਕਾਰ ਇਹ ਦਰਬਾਰੇ ਚਾਹੇ ਨਾਮ 'ਚ ਸਿੰਘ ਲੱਗਦਾ ਹੋਵੇਗਾ, ਲੇਕਿਨ ਸ਼ਾਇਦ ਕਹਿੰਦੇ ਆ ਦਿਮਾਗ 'ਚ ਸੋਚ ਕੁਝ ਹੋਰ ਹੋਵੇਗੀ, ਤਾਂ ਹੀ ਹੁਣ ਸਰਕਾਰ ਨੇ ਫੈਸਲਾ ਲਿਆ ਜੋ ਸ਼ਰਾਈਨ ਬੋਰਡ ਦੇ ਸਤਾਰਾਂ ਮੈਂਬਰਾਂ ਚੋਂ ਬਾਰਾਂ ਮੈਂਬਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਸ਼ਾਇਦ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ ਕਿ ਜੋ ਉੱਨੀ ਸੌ ਛਪੰਜਾ ਤੋਂ ਲਗਾਤਾਰ ਇਕਸਾਰ ਚੱਲ ਰਿਹਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਚੇਂਜ ਇੱਕੋ ਦਮ ਲੈ ਕੇ ਆਣਾ ਇਹ ਕਿਸੇ ਵੀ ਕੀਮਤ ਤੇ ਸ਼ਾਇਦ ਬਰਦਾਸ਼ਤ ਨਹੀਂ ਕੀਤਾ ਜਾਵੇਗਾ।